ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਪੰਜਾਬ ਦਾ ਮੌਸਮ ਅੱਜ ਰਾਤ ਕਿਵੇਂ ਦਾ ਰਹੇਗਾ, ਕਿਉਂਕਿ ਮੀਂਹ ਦੀ ਉਮੀਦ ਫਿਰ ਤੋਂ ਪੰਜਾਬ ਦੇ ਵਿੱਚ ਜਾਗ ਰਹੀ ਹੈ ਤੇ ਇਸ ਮੀਂਹ ਦੀ ਉਮੀਦ ਦੇ ਨਾਲ ਚਾਂਸ ਬਣ ਰਹੇ ਨੇ ਕਿ ਪੰਜਾਬ ਦੇ 3 ਤੋਂ 4 ਜ਼ਿਲ੍ਹੇ ਜੋ ਹੁਣ ਮੀਂਹ ਦੀ ਨੇੜੇ ਤੇੜੇ ਚਪੇਟ ਵਿੱਚ ਆਉਂਦੇ ਦਿਖਾਈ ਦੇ ਰਹੇ ਨੇ ਤੇ ਥੋੜ੍ਹੀ ਬਹੁਤੀ ਗਰਮੀ ਤੋਂ ਰਾਹਤ ਇਹਨਾਂ ਇਲਾਕਿਆਂ ਵਿੱਚ ਮਿਲਦੀ ਹੋਈ ਦਿਖਾਈ ਦੇ ਸਕਦੀ ਹੈ। ਇੱਕ ਪਹਾੜੀ ਸਿਸਟਮ ਵੀ ਸਾਨੂੰ ਦੇਖਣ ਨੂੰ ਮਿਲਿਆ ਹਿਮਾਚਲ ਦੇ ਵਿੱਚ, ਇਹ ਵਾਲਾ ਤੁਸੀਂ ਦੇਖ ਰਹੇ ਹੋ। ਇਸ ਸਿਸਟਮ ਦੇ ਕਾਰਨ ਹਵਾ ਦੇ ਵਿੱਚ ਮੀਂਹ ਵਰਗੇ ਹਾਲਾਤ ਬਣੇ ਹੋਏ ਸਨ ਪਹਾੜੀ ਖੇਤਰਾਂ ਵਿੱਚ, ਜਿਸ ਦੇ ਕਾਰਨ ਹਵਾ ਦੇ ਵਿੱਚ ਥੋੜ੍ਹੀ ਬਹੁਤੀ ਠੰਡ ਦਾ ਅਹਿਸਾਸ ਸਾਨੂੰ ਦੇਖਣ ਨੂੰ ਮਿਲ ਰਿਹਾ। ਖਾਸ ਤੌਰ 'ਤੇ ਜ਼ਿਲ੍ਹਾ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ ਤੋਂ ਹੁੰਦਾ ਹੋਇਆ ਚੰਡੀਗੜ੍ਹ, ਮੋਹਾਲੀ ਤੱਕ ਤੁਸੀਂ ਅਗਰ ਆਪਣੇ ਕਿਸੇ ਯਾਰ ਦੋਸਤ ਤੋਂ ਕਨਫਰਮ ਕਰੋਗੇ ਤਾਂ ਉਹਨਾਂ ਨੂੰ ਥੋੜ੍ਹੀ ਜਿਹੀ ਗਰਮੀ ਦਾ ਅਹਿਸਾਸ ਘਟਿਆ, ਕਿਉਂਕਿ ਹਿਮਾਚਲ ਦੇ ਬਹੁਤੇ ਇਲਾਕੇ ਵਿੱਚ ਮੀਂਹ ਦੇਖਣ ਨੂੰ ਮਿਲਿਆ, ਜਿਸ ਦੇ ਸਿੱਟੇ ਵਜੋਂ ਪਹਾੜੀ ਖੇਤਰਾਂ ਦੇ ਨਾਲ ਲੱਗਦਾ ਇਲਾਕਾ, ਖਾਸ ਤੌਰ 'ਤੇ ਦੁਆਬਾ ਬੈਲਟ ਵਿੱਚ ਤਾਪਮਾਨ ਦੇ ਵਿੱਚ ਸ਼ਾਮ ਦੇ ਵੇਲੇ ਗਿਰਾਵਟ ਆਈ ਹੈ। ਹੁਣ ਗੱਲ ਕਰੀਏ ਮੀਂਹ ਦੀ ਕਿ ਕਿਹੜੇ ਇਲਾਕੇ ਵਿੱਚ ਮੀਂਹ ਹੋ ਸਕਦਾ ਹੈ। ਉਹ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਤੁਸੀਂ ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਉਸ ਤੋਂ ਇਲਾਵਾ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਗੱਲ ਕੀਤੀ ਜਾਵੇ ਤਾਂ ਤਾਜ਼ਾ ਹਾਲਾਤ ਤੁਸੀਂ ਦੇਖੋਗੇ ਤਾਂ ਇੱਕ ਸਿਸਟਮ ਸਾਨੂੰ ਹਰਿਆਣੇ ਵੱਲੋਂ ਬਠਿੰਡੇ ਦੇ ਨੇੜੇ ਤੇੜੇ ਦੇ ਇਲਾਕੇ ਵਿੱਚ ਐਂਟਰ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਜਿਸ ਦੇ ਕਾਰਨ ਤਕੜੀ ਬੱਦਲਵਾਈ ਇਸ ਸਿਸਟਮ ਦੀ ਬਣਦੀ ਹੋਈ ਦਿਖਾਈ ਦੇ ਰਹੀ ਹੈ ਬਠਿੰਡੇ ਅਤੇ ਨਾਲ ਲੱਗਦੇ 40-50 ਕਿਲੋਮੀਟਰ ਦੇ ਏਰੀਏ ਵਿੱਚ। ਹੌਲੀ ਹੌਲੀ ਇਹ ਸਿਸਟਮ ਅੱਗੇ ਵਧੇਗਾ ਤਾਂ ਪੰਜਾਬ ਦੇ ਅਗਲੇ ਜ਼ਿਲ੍ਹਿਆਂ ਨੂੰ ਵੀ ਇਹ ਕਵਰ ਕਰਦਾ ਹੋਇਆ ਦਿਖਾਈ ਦੇ ਸਕਦਾ, ਯਾਨੀ ਕਿ ਮਾਲਵਾ ਬੈਲਟ ਦੇ 3 ਤੋਂ 4 ਜ਼ਿਲ੍ਹੇ, ਜਿਵੇਂ ਕਿ ਬਠਿੰਡਾ ਹੋ ਗਿਆ, ਨਾਲ ਮਾਨਸਾ ਹੋ ਗਿਆ ਜਾਂ ਫਿਰ ਬਰਨਾਲਾ ਹੋ ਗਿਆ, ਉਸ ਤੋਂ ਬਾਅਦ ਮੁਕਤਸਰ ਅਤੇ ਮਲੋਟ ਵਾਲੇ ਏਰੀਏ ਦੇ ਵਿੱਚ ਵੀ ਇਹ ਬੱਦਲਵਾਈ ਸਿਸਟਮ ਆਪਣਾ ਦਾਇਰਾ ਵਧਾ ਸਕਦਾ, ਜਿਸ ਦੇ ਨਾਲ ਇਹਨਾਂ ਇਲਾਕਿਆਂ ਵਿੱਚ ਮੀਂਹ ਦੇ ਹਾਲਾਤ ਬਣ ਸਕਦੇ ਨੇ। ਫਿਲਹਾਲ ਜੋ ਅਪਡੇਟ ਪ੍ਰਾਪਤ ਹੋਈ ਹੈ, ਉਹ ਬਠਿੰਡੇ ਜ਼ਿਲ੍ਹੇ ਦੇ ਵਿੱਚ ਇਹ ਸਿਸਟਮ ਪਹੁੰਚ ਚੁੱਕਿਆ ਜੀ ਤੇ ਆਉਂਦੇ 1-2 ਘੰਟੇ ਵਿੱਚ ਆਪਣਾ ਦਾਇਰਾ ਵਧਾਵੇਗਾ ਤੇ ਉਹ ਅਪਡੇਟ ਤੁਹਾਨੂੰ ਅਸੀਂ ਆਉਂਦੀ ਵੀਡੀਓ ਵਿੱਚ ਦੇਵਾਂਗੇ। ਲਗਭਗ 1.5 ਤੋਂ 2 ਘੰਟੇ ਤੱਕ ਤੁਹਾਨੂੰ 7:30 ਵਜੇ ਦੀ ਅਪਡੇਟ ਦੇਵਾਂਗੇ ਤਾਂ ਕਿ ਨਵੇਂ ਮੀਂਹ ਦੇ ਹਾਲਾਤ ਕੀ ਨੇ, ਤਾਜ਼ਾ ਹਾਲਾਤ ਕੀ ਨੇ ਤੇ ਕਿਹੜੇ ਜ਼ਿਲ੍ਹੇ ਵਿੱਚ ਮੀਂਹ ਦੀ ਉਮੀਦ ਹੈ, ਉਹ ਜਾਣਕਾਰੀ ਤੁਹਾਨੂੰ ਅਲੱਗ ਤੋਂ ਮਿਲ ਸਕੇ। ਅੱਜ ਰਾਤ ਵੀ ਨਾਈਟ ਵਾਰਮ ਨਾਈਟ ਦਾ ਅਲਰਟ ਜਾਰੀ ਹੋ ਚੁੱਕਿਆ, ਯਾਨੀ ਕਿ ਰਾਤ ਦੇ ਸਮੇਂ ਵੀ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ 30 ਡਿਗਰੀ ਤੋਂ ਉੱਪਰ ਤਾਪਮਾਨ ਬਣੇ ਰਹਿਣ ਦੀ ਉਮੀਦ ਹੈ, ਪਰ ਜਿਸ ਇਲਾਕੇ ਦੇ ਵਿੱਚ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ, ਉੱਥੇ ਕਿਤੇ ਨਾ ਕਿਤੇ ਗਰਮੀ ਤੋਂ ਰਾਹਤ ਮਿਲ ਸਕਦੀ ਹੈ। ਬਾਕੀ ਹੁਣ ਥੋੜ੍ਹੀ ਦੇਰ ਤੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ, ਬਣੇ ਰਹੋ ਚੈਨਲ ਤੇ। ਧੰਨਵਾਦ ਜੀ।